ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਪ੍ਰਿਪਰੇਸ਼ਨ ਵੀ ਵਧੀਆ ਕਰ ਰਹੇ ਹੋਵੋਗੇ। ਅੱਜ ਆਪਾਂ ਆਪਣਾ ਪਾਠ ਤੀਜਾ ਸਟਾਰਟ ਕਰਨ ਲੱਗੇ ਹਾਂ, Punjab ਦਾ ਪੁਰਾਤਨ ਇਤਿਹਾਸ ਤੋਂ। ਚਲੇ ਸਟਾਰਟ ਕਰ। ਜਿੰਨੇ ਵੀ ਐਮਸੀਕਿਊਜ਼ Punjab ਦੇ ਪੁਰਾਤਨ ਇਤਿਹਾਸ ਨਾਲ ਰਿਲੇਟਡ ਨੇ, ਉਹ ਆਪਾਂ ਲੈ ਕੇ ਆਏ ਹਾਂ, ਤੇ ਚਲੋ ਸਟਾਰਟ ਕਰਦੇ ਹਾਂ ਜੀ। ਨੰਬਰ ਇੱਕ, ਮੀਜ਼ੋਲਿਥਿਕ ਯੁੱਗ ਦੇ Punjab ਵਿੱਚ ਕਿੰਨੇ ਸਥਲ ਲੱਭੇ ਹਨ? ਤਾਂ ਮੀਜ਼ੋਲਿਥਿਕ Punjab ਦਾ ਕੋਈ ਸਥਲ ਨਹੀਂ ਹੈਗਾ Punjab ਵਿੱਚ, ਤੇ ਇਹਦਾ ਆਨਸਰ ਆਏਗਾ ਸੱਸਾ, ਕੋਈ ਨਹੀਂ। ਪਸ਼ੂ ਪਸ਼ੂਆਂ ਦੇ ਪਾਲਣ ਪੋਸ਼ਣ ਅਤੇ ਖੇਤੀ ਦੀ ਕਲਾ ਕਿਸ ਕਾਲ ਵਿੱਚ ਸ਼ੁਰੂ ਕੀਤੀ ਗਈ ਸੀ? ਨਿਓਲਿਥਿਕ, ਮੀਜ਼ੋਲਿਥਿਕ, ਪੈਲੋਲਿਥਿਕ ਜਾਂ ਪੁਰਾਤਕ, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਨਿਓਲਿਥਿਕ ਪੀਰੀਅਡ ਵਿੱਚ ਪਸ਼ੂਆਂ ਦੇ ਪਾਲਣ ਪੋਸ਼ਣ ਤੇ ਖੇਤੀ ਦੀ ਕਲਾ ਸਟਾਰਟ ਕੀਤੀ ਗਈ ਸੀ। ਪੁਰਾਤਨ ਮਨੁੱਖ ਨੇ ਕਿਸ ਕਾਲ ਦੌਰਾਨ ਮਿੱਟੀ ਦੇ ਭਾਂਡੇ ਬਣਾਉਣੇ ਆਰੰਭ ਕੀਤੇ? ਤਾਂ ਮੀਜ਼ੋਲਿਥਿਕ ਯੁੱਗ, ਨਿਓਲਿਥਿਕ, ਪੈਲੋਲਿਥਿਕ ਜਾਂ ਕੋਈ ਵੀ ਨਹੀਂ। ਤਾਂ ਨਿਓਲਿਥਿਕ ਵਿੱਚ ਹੀ ਉਹਨਾਂ ਨੇ ਮਿੱਟੀ ਦੇ ਭਾਂਡੇ ਬਣਾਉਣੇ ਸਟਾਰਟ ਕੀਤੇ ਸੀ ਤੇ ਨਿਓਲਿਥਿਕ ਵਿੱਚ ਹੀ ਪਸ਼ੂਆਂ ਦੇ ਪਾਲਣ ਪੋਸ਼ਣ ਤੇ ਖੇਤੀ ਦੀ ਕਲਾ ਦਾ ਆਰੰਭ ਕੀਤਾ ਸੀ। ਇਹਨਾਂ ਵਿੱਚੋਂ ਕਿਹੜੀ ਮਨੁੱਖ ਦੁਆਰਾ ਖੋਜੀ ਗਈ ਪਹਿਲੀ ਧਾਤ ਸੀ? ਤਾਂ ਸਭ ਤੋਂ ਪਹਿਲਾਂ ਤਾਂਬਾ ਖੋਜਿਆ ਗਿਆ ਸੀ। ਸਭ ਤੋਂ ਪਹਿਲਾਂ ਕੀ ਖੋਜਿਆ ਗਿਆ ਸੀ? ਤਾਂਬਾ। ਕਾਂਸੀ ਇਸ ਦੀ ਮਿਸ਼ਰਿਤ ਧਾਤ ਹੈ। ਤਾਂਬਾ ਤੇ ਸਟੀਲ, ਤਾਂਬਾ ਤੇ ਟਿਨ, ਟਿਨ ਅਤੇ ਸਟੀਲ, ਲੋਹਾ ਤੇ ਟਿਨ। ਤਾਂ ਤਾਂਬਾ ਤੇ ਟਿਨ ਜਿਹੜੇ ਮਿਲ ਕੇ ਕੀ ਬਣਾਉਂਦੇ ਆ? ਕਾਂਸਾ। ਇਹਨਾਂ ਵਿੱਚੋਂ ਹੜੱਪਾ ਸੱਭਿਅਤਾ ਕਿਸ ਕਾਲ ਨਾਲ ਸੰਬੰਧਿਤ ਹੈ? ਤਾਂ ਬ੍ਰੌਂਜ਼ ਏਜ ਕਹਿ ਦਿੰਦੇ ਆਪਾਂ, ਕਾਂस्य ਕਾਲ, ਬ੍ਰੌਂਜ਼ ਏਜ। ਹੜੱਪਾ ਦੀਆਂ ਪੂਰਵ ਇਤਿਹਾਸਿਕ ਥਾਵਾਂ ਦੀ ਖੁਦਾਈ ਸਭ ਤੋਂ ਪਹਿਲਾਂ ਕਿਸਨੇ ਕੀਤੀ ਸੀ? ਤਾਂ ਆਪਾਂ ਨੂੰ ਪਤਾ ਹੈ ਸਭ ਤੋਂ ਪਹਿਲਾਂ ਕਿਹਨੇ ਕੀਤੀ ਸੀ? ਦਇਆਰਾਮ ਸਾਹਨੀ ਜੀ ਨੇ, ਦਇਆਰਾਮ ਸਾਹਨੀ ਜੀ ਨੇ। ਹੜੱਪਾ ਸੱਭਿਅਤਾ ਦੀ ਸਭ ਤੋਂ ਸਭ ਤੋਂ ਸਹੀ ਸਮਾਂ ਹੈ? ਤਾਂ ਕਈ ਬੁੱਕਸ ਵਿੱਚ ਅਲੱਗ-ਅਲੱਗ ਦਿੱਤਾ ਹੋਇਆ ਹੈ, ਤਾਂ ਮੋਸਟਲੀ ਪੱਚੀ ਸੌ ਬੀ ਸੀ ਤੋਂ ਸਾਢੇ ਸਤਾਰਾਂ ਸੌ ਬੀ ਸੀ ਤੱਕ ਆਪਾਂ ਹੜੱਪਾ ਸੱਭਿਅਤਾ ਦਾ ਟਾਈਮ ਗਿਣਦੇ ਹਾਂ ਜੀ। ਹੜੱਪਾ ਸ਼ਹਿਰ ਕਿਸ ਦਰਿਆ ਦੇ ਕੰਢੇ ਵਸਿਆ ਹੋਇਆ ਹੈ? ਤਾਂ ਹੜੱਪਾ ਸ਼ਹਿਰ ਰਾਵੀ ਦਰਿਆ ਦੇ ਕੰਢੇ ਵਸਿਆ ਹੋਇਆ ਹੈ। ਮੋਹਨਜੋਦੜੋ ਦੀ ਖੋਜ ਦਾ ਸਿਹਰਾ ਕਿਸ ਨੂੰ ਜਾਂਦਾ ਹੈ? ਤਾਂ ਇਸ ਦਾ ਸਿਹਰਾ ਜਾਂਦਾ ਏ ਆਰ ਡੀ ਬੈਨਰਜੀ ਨੂੰ। ਤੇ ਜਿਹੜਾ ਹੜੱਪਾ ਸੀਗਾ, ਇਹ ਇਹਨਾਂ ਨੇ, ਦਇਆਰਾਮ ਸਾਹਨੀ ਜੀ ਨੇ, ਤੇ ਇਹ ਮੋਹਨਜੋਦੜੋ। ਹੇਠ ਲਿਖੇ ਹੜੱਪਾ ਸੱਭਿਅਤਾ ਦੇ ਸਥਲਾਂ ਨੂੰ ਉਹਨਾਂ ਦੇ ਸਥਾਨਾਂ ਨਾਲ ਮਿਲਾਓ। ਚੁਹੰਦੜੋ ਸੀ ਜਿਹੜਾ, ਇਹ ਸੀ ਆਪਣੇ ਸਿੰਧ, ਤੇ ਢੋਲਾਵੀਰਾ ਆਪਾਂ ਨੂੰ ਪਤਾ ਹੈ ਗੁਜਰਾਤ ਵਿੱਚ, ਜਿਹੜੀ ਕਿ ਆਪਣੀ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਵੀ ਆ, ਚਾਲੀ ਇਕਤਾਲੀ ਹੈਰੀਟੇਜ ਸਾਈਟ ਸੀ ਜਿਹੜੀ ਕਿ ਇਕਿਆਲਵੀਂ। ਬਨਾਵਲੀ ਬਨਾਵਲੀ ਆਪਣੇ ਹਰਿਆਣਾ ਵਿੱਚ ਆ ਤੇ ਕਾਲੀਬੰਗਾ ਆਪਣੇ ਰਾਜਸਥਾਨ ਵਿੱਚ।
ਰੂਪਨਗਰ ਪੰਜਾਬ ਦੇ ਪੰਜਾਬ ਵਿਖੇ ਇੱਕ ਵਿਸ਼ਾਲ ਟਿੱਲੇ ਦੀ ਖੁਦਾਈ ਕਿਸਨੇ ਕੀਤੀ ਜੋ ਕਿ ਹੜੱਪਨ ਸੱਭਿਅਤਾ ਦੇ ਅਵਸ਼ੇਸ਼ਾਂ ਨਾਲ ਸੰਬੰਧਿਤ ਹੈ? R D Banerjee, Dayaram Sahni, Y D Sharma, N G Majumdar. ਤਾਂ ਇਹਦਾ ਆਨਸਰ ਹੋਏਗਾ ਵਾਈ ਡੀ ਸ਼ਰਮਾ। ਬਾਰਾਂ ਇਹਨਾਂ ਵਿੱਚੋਂ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਤਾਂ ਬਾਰਾਂ ਇਹਨਾਂ ਵਿੱਚੋਂ ਰੂਪਨਗਰ ਵਿੱਚ ਸਥਿਤ ਹੈ। ਕਿਹੜੀ ਜਗ੍ਹਾ ਨੂੰ ਬਿਖੁਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਡੇੜ ਮਾਜਰਾ, ਕੋਟਲਾ ਨਿਹੰਗ ਖਾਨ, ਬਾਰਾਂ ਜਾਂ ਸੰਘੋਲ? ਤਾਂ ਢੇਰ ਮਾਜਰਾ ਨੂੰ ਰੂਪ, ਜੋ ਕਿ ਰੂਪਨਗਰ ਵਿੱਚ ਪੈ ਜਾਂਦਾ ਹੈ, ਉਹਨੂੰ ਬਿਖੁਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪੰਜਾਬ ਵਿੱਚ ਕਿਸ ਹੜੱਪਨ ਸਥਲ ਤੇ ਇੱਕ ਟਿੱਲਾ ਮਿਲਿਆ ਜਿਸ ਤੋਂ ਪਤਾ ਲੱਗਦਾ ਹੈ ਕਿ ਘਰ ਇੱਕ ਅਨੁਪਾਤ ਦੋ ਅਨੁਪਾਤ ਚਾਰ ਦੇ ਅਨੁਪਾਤ ਵਿੱਚ ਇੱਟਾਂ ਦੇ ਬਣੇ ਹੋਏ ਹਨ? ਤਾਂ ਇੱਕ ਅਨੁਪਾਤ ਦੋ ਅਤੇ ਚਾਰ ਦੇ ਅਨੁਪਾਤ ਵਿੱਚ ਇੱਟਾਂ ਦੇ ਬਣੇ ਹੋਏ ਘਰ ਰੋਹੀੜਾ ਵਿੱਚ ਮਿਲੇ। ਸਿੰਧੂ ਘਾਟੀ ਸੱਭਿਅਤਾ ਨਾਲ ਸੰਬੰਧਿਤ ਸੰਘੋਲ ਕਿਸ ਜ਼ਿਲ੍ਹੇ ਵਿੱਚ ਹੈ? ਤਾਂ ਸੰਘੋਲ ਜਿਹੜਾ ਹੈ ਉਹ ਫਤਿਹਗੜ੍ਹ ਸਾਹਿਬ ਵਿੱਚ ਪੈ ਜਾਂਦਾ ਹੈ। ਇਹਨਾਂ ਵਿੱਚੋਂ ਕਿਸ ਹੜੱਪਾ ਸੱਭਿਅਤਾ ਦੇ ਸਥਾਨਾਂ ਨੂੰ ਉਹਨਾਂ ਦੇ ਸੰਬੰਧਿਤ ਜ਼ਿਲ੍ਹਿਆਂ ਨਾਲ ਸਹੀ ਜੋੜਿਆ ਗਿਆ ਹੈ? ਤਾਂ ਸਹੀ ਕਿਹੜੇ? ਕੋਟਲਾ ਨਿਹੰਗ ਖਾਂ ਲੁਧਿਆਣਾ ਨਹੀਂ ਜੀ, ਕੋਟਲਾ ਨਿਹੰਗ ਖਾਂ ਲੁਧਿਆਣੇ ਨਹੀਂ ਗਾ। ਢੇਰ ਮਾਜਰਾ ਆਪਾਂ ਨੂੰ ਪਤਾ ਹੈ, ਹੁਣੇ ਪਿੱਛੇ ਪੜ੍ਹ ਕੇ ਆਏ ਆਪਾਂ, ਰੂਪਨਗਰ। ਰੋਹੀੜਾ ਹੈ ਸੰਗਰੂਰ, ਸੰਘੋਲ ਕਪੂਰਥਲਾ ਨਹੀਂ ਜੀ, ਸੰਘੋਲ ਜਿਹੜਾ ਏ ਉਹ ਫਤਿਹਗੜ੍ਹ ਸਾਹਿਬ ਵਿੱਚ ਪੈ ਜਾਂਦਾ। ਤਾਂ ਦੋ ਤੇ ਦੋ ਤੇ ਤਿੰਨ ਸਹੀ ਹਨ, ਬਾਕੀ ਨਹੀਂ। ਪੰਜਾਬ ਦੇ ਖੇਤਰ ਦੇ ਆਰਿਆਨਾ ਬਾਰੇ ਇਹਨਾਂ ਵਿੱਚੋਂ ਕਿਹੜਾ ਸਹੀ ਹੈ? ਗੁਰੂ ਗੋਬਿੰਦ ਸਿੰਘ ਜੀ ਨੇ ਹੁਸ਼ਿਆਰਪੁਰ ਦੇ ਘੁਰਮ ਨੂੰ ਰਾਮ ਜੀ ਦੀ ਮਾਤਾ ਮਾਤਾ ਕੌਸ਼ੱਲਿਆ ਜੀ ਦੀ ਜਨਮ ਭੂਮੀ ਦੱਸਿਆ ਹੈ। ਤ੍ਰਿਗਰਤ, ਕੁਟੂਤਾ, ਕੁਨਿੰਦਤਾ, ਯਕਦਿਆਸ, ਮਾਲਵਾ ਦੇ ਸਿੱਕੇ ਇਸ ਖੇਤਰ ਗਣਰਾਜਾਂ ਦੇ ਦਬਦਬੇ ਨੂੰ ਦਰਸਾਉਂਦੇ ਹਨ। ਤਾਂ ਹਾਂਜੀ, ਸਿਰਫ ਦੂਜਾ ਸਹੀ ਹੈ। ਇਹਨਾਂ ਵਿੱਚੋਂ ਕਿਸ ਨੂੰ ਮੰਨਿਆ ਜਾਂਦਾ ਹੈ ਕਿ ਉਹਨਾਂ ਦੇ ਪ੍ਰਾਚੀਨ ਇਤਿਹਾਸਿਕ ਸਮੇਂ ਪੂਰੇ ਪੰਜਾਬ ਉੱਤੇ ਕਬਜ਼ਾ ਸੀ? ਤਾਂ ਗੁਸਤਾ ਗੁਸਤਾਸਪ ਇਹਨਾਂ ਨੂੰ ਮੰਨਿਆ ਜਾਂਦਾ ਹੈ। ਬਿਤੀਨ ਦਾ ਰਾਜਾ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਬਿਤੀਨ ਦਾ ਰਾਜਾ ਪੋਰਸ ਨੂੰ ਕਿਹਾ ਜਾਂਦਾ, ਰਾਜਾ ਪੋਰਸ। ਸਿਕੰਦਰ ਨੇ ਤਿੰਨ ਸੌ ਵੀਹ ਤਿੰਨ ਸੌ ਛੱਬੀ ਬੀ ਸੀ ਵਿੱਚ ਪ੍ਰਸਿੱਧ ਹਾਈਡ੍ਰੇਪਸ ਦਾ ਯੁੱਧ ਲੜਿਆ ਤੇ ਜਿੱਤਿਆ। ਹਾਂਜੀ, ਇਹ ਖੇਤਰੀ ਪੰਜਾਬੀ ਸ਼ਾਸਕ ਪੋਰਸ ਦੇ ਵਿਰੁੱਧ ਸੀ। ਦੋਨਾਂ ਨੇ ਹਾਈਡ੍ਰੇਪਸ ਯਾਨੀ ਕਿ ਜਿਹਲਮ ਦੇ ਕੰਢੇ ਜਿਹੜਾ ਯੁੱਧ ਲੜਿਆ ਗਿਆ ਸੀ।
ਪੰਜਾਬ ਉੱਪਰ ਸਿਕੰਦਰ ਸਮੇਂ ਕਿਸ ਸ਼ਾਸਕ ਦਾ ਰਾਜ ਸੀ? ਤਾਂ ਆਪਾਂ ਹੁਣੇ ਪੜ੍ਹ ਕੇ ਹਟੇ ਹਾਂ ਵੀ ਕਿੰਨਾ ਨਾਲ ਯੁੱਧ ਹੋਇਆ ਸੀ ਤਿੰਨ ਸੌ ਛੱਬੀ B C ਵਿੱਚ, ਸਿਕੰਦਰ ਪੋਰਸ ਨਾਲ। ਤਾਂ ਇਹ ਰਾਜਾ ਪੋਰਸ ਇਹਦਾ ਆਨਸਰ ਆਏਗਾ। ਮੌਰੀਆ ਵੰਸ਼ ਦੌਰਾਨ ਪੰਜਾਬ ਕਿਸ ਪ੍ਰਾਂਤ ਦਾ ਹਿੱਸਾ ਸੀ? ਤਾਂ ਮੌਰੀਆ ਵੰਸ਼ ਦੌਰਾਨ ਜਿਹੜਾ ਪੰਜਾਬ ਸੀ, ਉਹ ਗੰਧਾ ਗੰਧਾਰਾਂ ਦੇ ਹਿੱਸੇ ਵਿੱਚ ਆਉਂਦਾ ਸੀ। ਗੁਪਤਾ ਕਾਲ ਦੇ ਸੰਬੰਧ ਵਿੱਚ ਵਿੱਚੋਂ ਇਹਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ? ਚੰਦਰਗੁਪਤ ਇੱਕ ਵੰਸ਼ ਦੇ ਸੰਸਥਾਪਕ ਸਨ ਤੇ ਸ਼੍ਰੀ ਗੁਪਤ ਸਭ ਤੋਂ ਮਹੱਤਵਪੂਰਨ ਰਾਜਾ ਸੀ, ਜਾਂ ਚੰਦਰਗੁਪਤ ਨੇ ਯੂਪਾ ਕਿਸਮ ਦੇ ਸਿੱਕੇ, ਸੋਨੇ ਦੇ ਸਿੱਕੇ ਜਾਰੀ ਕੀਤੇ? ਤਾਂ ਚੰਦਰਗੁਪਤ ਨੇ ਯੂਪਾ ਕਿਸਮ ਦੇ ਸਿੱਕੇ ਜਾਰੀ ਕੀਤੇ ਸੀ। ਆਖਰੀ ਮੌਰੀਆ ਰਾਜਾ ਕੌਣ ਸੀ? ਤਾਂ ਆਖਰੀ ਮੌਰੀਆ ਰਾਜਾ ਸੀ ਬ੍ਰਹਮਦਰਥ। ਯੂਨਾਨੀਆਂ ਤੋਂ ਬਾਅਦ ਪੰਜਾਬ ਉੱਪਰ ਕਿੰਨਾ ਕਿੰਨਾ ਦਾ ਕਬਜ਼ਾ ਸੀ? ਤਾਂ ਸ਼ਾਕਾਂ ਦਾ ਕਬਜ਼ਾ ਸੀ ਯੂਨਾਨੀਆਂ ਤੋਂ ਬਾਅਦ। ਗੋਡੋਫਰਨਿਸ ਨੇ ਬਹੁਤ ਸਾਰੇ ਸਿੱਕੇ ਅਤੇ ਸਿੱਕੇ ਦੇ ਸਾਂਚੇ ਇੱਥੋਂ ਬਰਾਮਦ ਕੀਤੇ ਗਏ ਹਨ। ਕਿੱਥੋਂ ਬਰਾਮਦ ਕੀਤੇ ਗਏ? ਲੁਧਿਆਣਾ, ਸੰਗਰੂਰ, ਸੰਗਰੂਰ, ਹੁਸ਼ਿਆਰਪੁਰ, ਲੁਧਿਆਣਾ, ਜਲੰਧਰ, ਰੋਪੜ, ਲੁਧਿਆਣਾ। ਤਾਂ ਲੁਧਿਆਣਾ ਤੇ ਸੰਗਰੂਰ ਵਿੱਚ। ਪ੍ਰਾਚੀਨ ਯੂਨਾਨੀ ਬਸਤੀ ਬੌਕੇਫਲ ਪੰਜਾਬ ਦੇ ਕਿਸ ਦਰਿਆ ਦੇ ਕੰਢੇ ਸਥਿਤ ਹੈ? ਤਾਂ ਇਹ ਜੇਲਮ ਦੇ ਕੰਢੇ ਸਥਿਤ ਹੈ। ਇਹਨਾਂ ਵਿੱਚੋਂ ਕਿਸ ਚੀਜ਼ ਦੀ ਖੋਜ ਇਤਿਹਾਸ ਵਿੱਚ ਇਹ ਸਬੂਤ ਹੈ ਕਿ ਪੰਜਾਬ ਗੁਪਤ ਸ਼ਾਸਨ ਦਾ ਹਿੱਸਾ ਸੀ? ਕਾਲੇ ਪਾਲਿਸ਼ ਕੀਤੇ ਭਾਂਡੇ, ਲਾਲ ਪਾਲਿਸ਼ ਕੀਤੇ ਬਰਤਨ ਜਾਂ ਸਟੀਟਾਲਾਈਟ ਮੋਲਡ ਜਾਂ ਸੋਨੇ ਦੇ ਸਿੱਕੇ? ਤਾਂ ਲਾਲ ਪਾਲਿਸ਼ ਕੀਤੇ ਬਰਤਨ। ਇਹਨਾਂ ਵਿੱਚੋਂ ਕਿੰਨਾਂ ਨੇ ਯੂਪਾ ਕਿਸਮ ਦੇ ਸਿੱਕੇ ਜਾਰੀ ਕੀਤੇ? ਤਾਂ ਆਪਾਂ ਨੇ ਹੁਣੇ ਪੜ੍ਹ ਕੇ ਹਟਿਆ, ਸਮੁੰਦਰਗੁਪਤ ਨੇ। ਤਾਂ ਸਮੁੰਦਰਗੁਪਤ ਨੇ ਯੂਪਾ ਕਿਸਮ ਦੇ ਸਿੱਕੇ ਜਾਰੀ ਕੀਤੇ ਸੀ। ਇਹਨਾਂ ਵਿੱਚੋਂ ਕਿਹੜਾ ਕਥਨ ਸਹੀ ਹੈ? ਵ ਵਰਧਨ ਵੰਸ਼ ਦੀ ਸਥਾਪਨਾ ਲੁਧਿਆਣਾ ਵਿਖੇ ਹੋਈ। ਚੀਨੀ ਯਾਤਰੀ ਹਿਊਨ ਸਾਂਗ ਨੇ ਆਪਣੇ ਲਿਖਤਾਂ ਵਿੱਚ ਪੁਰਾਤਨ ਸ਼ਹਿਰ ਸਰਹਿੰਦ ਦੀ ਬਹੁਤ ਸਿਫਤ ਕੀਤੀ। ਹਾਂਜੀ, ਇਹ ਦੂਜਾ ਸਹੀ ਹੈ। ਹਰਸ਼ਵਰਧਨ ਦੇ ਸਮੇਂ ਚੀਨੀ ਯਾਤਰੀ ਹਿਊਨ ਸਾਂਗ ਭਾਰਤ ਆਇਆ ਤੇ ਉਸਨੇ ਪੰਜਾਬ ਦਾ ਕਿਸ ਖੇ ਪੰਜਾਬ ਦੇ ਕਿਸ ਖੇਤਰ ਦਾ ਬਹੁਤ ਜ਼ਿਕਰ ਕੀਤਾ? ਤਾਂ ਸਰਹਿੰਦ ਖੇਤਰ ਦਾ। ਤਰਾਏ ਦੀ ਲੜਾਈ ਵਿੱਚ ਕਿਸ ਨੂੰ ਹਰ ਕਿਸ ਨੂੰ ਹਾਰ ਮਿਲੀ ਸੀ? ਤਾਂ ਪ੍ਰਿਥਵੀ ਰਾਜ ਚੌਹਾਨ ਤਰਾਇਨ ਦੀ ਲੜਾਈ ਵਿੱਚ ਹਾਰਿਆ ਸੀ। I hope so ਦੋਸਤ ਦੋਸਤੋ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਮੇਰੇ ਚੈਨਲ ਨਾਲ ਬਣੇ ਰਹੋ। Like, subscribe and share my channel and ਆਪਣੇ ਫਰੈਂਡਸ ਨਾਲ ਵੀ ਸ਼ੇਅਰ ਕਰ ਦਿਓ ਜੋ ਪੰਜਾਬ ਪੁਲਿਸ ਦੇ ਸਟੇਟ ਐਗਜ਼ਾਮ, ਪੰਜਾਬ ਪੁਲਿਸ ਪਟਵਾਰੀ ਜਾਂ ਪੀ ਟ੍ਰਿਪਲ ਐਸ ਬੀ, ਕਿਸੇ ਵੀ ਪੰਜਾਬ ਸਟੇਟ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ। Thank you so much, ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ ਤੁਹਾਡਾ।